ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਲੈ ਕੇ ਆਏ ਵੀਡੀਓ ਸ਼ਾਲਾਂ ਤੇ ਕੋਟੀਆਂ ਦੀ ਸਟਾਕ ਕਲੀਅਰ ਦੀ ਸੇਲ ਲਾਈ ਹੈ ਜੀ, ਤੇ ਧਮਾਕਾ ਆਫਰ ਦੇਣ ਜਾ ਰਹੇ ਹਾਂ ਅੱਜ। ਕੋਈ ਵੀ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਪੀਸ ਆਰਡਰ ਕਰੋਗੇ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੋਊਗੀ ਜੀ, ਕੋਈ ਡਿਲੀਵਰੀ ਚਾਰਜਸ ਨਹੀਂ ਲੈ ਕੇ ਜਾਊਗਾ। ਇੱਕ ਪੀਸ ਮੰਗਾਓ, ਚਾਰ ਮੰਗਾਓ, 10 ਪੀਸ ਮੰਗਾਓ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੋਊਗੀ ਜੀ। ਕਲਰ ਡਿਜ਼ਾਈਨ ਬਹੁਤ ਸਾਰੇ ਦਿਖਾਵਾਂਗੇ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਲਾਈਟ ਕਲਰ, ਡਾਰਕ ਕਲਰ ਸਾਰੇ ਦਿਖਾਵਾਂਗੇ। ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਪਿਓਰ ਦੀਆਂ ਕੋਟੀਆਂ, ਫੁੱਲ ਹੇਅਰ ਵੂਲ ਦੇ ਵਿੱਚ ਕੋਟੀਆਂ ਨੇ ਜੀ, ਫੁੱਲ ਸਾਈਜ਼ ਦੀਆਂ ਕੋਟੀਆਂ ਨੇ, ਵਧੀਆ ਪਿਓਰ ਦੇ ਵਿੱਚ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਵੀਡੀਓ, ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਫੁੱਲ ਹੇਅਰ ਦੇ ਵਿੱਚ ਕੋਟੀਆਂ ਦਿਖਾ ਰਹੇ ਹਾਂ ਤੁਹਾਨੂੰ, hair wool, full size stitchable, colour design ਸਾਰੇ ਦਿਖਾਵਾਂਗੇ। Colour light colour, dark colour ਸਾਰੇ ਮਿਲ ਜਾਣਗੇ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਐਂਡ ਦੇ ਵਿੱਚ ਸ਼ਾਲ ਦਿਖਾਵਾਂਗੇ, ਕੋਟੀਆਂ ਤੋਂ ਬਾਅਦ ਦੇ ਵਿੱਚ ਸ਼ਾਲ ਦਿਖਾਵਾਂਗੇ। ਸ਼ਾਲਾਂ ਦੇ ਵੀ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਆਏ ਨੇ। ਸਟਾਕ ਕਲੀਅਰ ਦੀ ਸੇਲ ਹੈ ਜੀ। ਰੇਟ ਹੈਗਾ ਸਿਰਫ 400 ਰੁਪਏ ਦਾ ਪੀਸ ਹੈ। ਕੋਟੀ ਫੁੱਲ ਪਿਓਰ ਦੀ ਕੋਟੀ ਹੈ ਜੀ, ਵਧੀਆ ਫੁੱਲ ਸਾਈਜ਼, ਫ੍ਰੀ ਸਾਈਜ਼ ਮਿਲ ਜਾਣਗੇ। ਸਿਰਫ 400 ਰੁਪਏ ਦਾ ਪੀਸ ਹੈ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੋਊਗੀ। ਦੇਖੋ ਜੀ, full size, full stitchable, shipping charge ਬਿਲਕੁਲ ਫ੍ਰੀ ਹੋਊਗੀ, ਕੋਈ ਸ਼ਿਪਿੰਗ ਚਾਰਜ, ਡਿਲੀਵਰੀ ਚਾਰਜਸ ਕੋਈ ਨਹੀਂ ਲੱਗੂਗਾ। ਇਹ ਸਟਾਕ ਕਲੀਅਰ ਦੀ ਸੇਲ ਹੈ, 400 ਰੁਪਏ ਦਾ ਪੀਸ ਹੈ ਜੀ। ਘਰ ਬੈਠੇ ਤੁਸੀਂ ਆਨਲਾਈਨ ਮੰਗਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਤੇ ਲੈ ਕੇ WhatsApp number ਤੇ ਸੈਂਡ ਕਰ ਦਿਓ। ਸਕਰੀਨ ਤੇ ਸਾਡਾ WhatsApp number ਚੱਲ ਰਿਹਾ। ਕੋਈ ਵੀ ਪੀਸ ਚਾਹੀਦਾ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਰੇਟ ਰਹੂਗਾ ਸਿਰਫ 400 ਰੁਪਏ। 700 700 ਵਾਲੇ, 800 ਵਾਲੇ ਪੀਸ, 1000 ਵਾਲੇ ਪੀਸ ਸਿਰਫ 400 ਰੁਪਏ। ਸਟਾਕ ਕਲੀਅਰ ਹੈ ਜੀ। ਰੇਟ ਦੀ ਪੂਰੇ ਬਾਜ਼ਾਰ ਦੀ ਗਾਰੰਟੀ ਹੋਊਗੀ। ਸਟਾਕ ਕਲੀਅਰ ਦੀ ਸੇਲ ਹੈ, ਰੇਟ ਹੈਗਾ ਸਿਰਫ 400 ਰੁਪਏ ਦੇ। ਫੁੱਲ ਪਿਓਰ ਦੀਆਂ ਕੋਟੀਆਂ ਨੇ ਸਾਰੀਆਂ, ਹੇਅਰ ਵੂਲ ਦੇ ਵਿੱਚ ਕੋਟੀਆਂ ਨੇ, ਫੁੱਲ ਹੇਅਰ ਦੀਆਂ ਕੋਟੀਆਂ ਨੇ ਜੀ। ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ ਜੀ। ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਡਿਟੇਲ ਨਾਲ ਵੀਡੀਓ ਬਣਾਈ ਹੈ, ਕੋਟੀਆਂ ਤੇ ਸ਼ਾਲਾਂ ਦੀ ਵੀਡੀਓ ਬਣਾਈ ਹੈ ਡਿਟੇਲ ਦੇ ਨਾਲ। ਰੇਟ ਰਹੂਗਾ ਜੀ ਸਿਰਫ 400 ਰੁਪਏ ਦੀ ਕੋਟੀ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੋਊਗਾ। ਜਲਦੀ ਦੇ ਨਾਲ ਬੁੱਕ ਕਰ ਲਿਓ ਕੋਈ ਵੀ ਪੀਸ ਪਸੰਦ ਹੈ। ਲੌਂਗ ਕੋਟੀਆਂ ਵੀ ਦਿਖਾਵਾਂਗੇ, ਡਿਟੇਲ ਨਾਲ ਵੀਡੀਓ ਬਣਾਈ ਹੈ ਕੋਟੀਆਂ ਦੀ। ਘਰ ਬੈਠੇ ਆਨਲਾਈਨ ਤੁਸੀਂ ਮੰਗਵਾ ਸਕਦੇ ਹੋ ਆਲ ਇੰਡੀਆ ਦੇ ਵਿੱਚ ਕਿਤੇ ਵੀ। ਬਸ ਇੱਕ ਰਿਕੁਐਸਟ ਹੈ ਸਾਰੇ ਕਸਟਮਰਾਂ ਨੂੰ ਕਿ ਪੇਮੈਂਟ ਅਸੀਂ ਆਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਆਪਣੇ ਕੋਲ ਨਹੀਂ ਹੈਗੀ। ਔਰ ਇਸ ਤੋਂ ਪਹਿਲਾਂ ਜਿੰਨੇ ਵੀ ਪਾਰਸਲ ਭੇਜੇ ਨੇ, ਸਾਰੇ 100% ਸਾਡਾ ਪਾਰਸਲ ਮਿਲਦਾ ਹੈ। ਅਸੀਂ 100 ਹੀ ਚੀਜ਼ ਭੇਜਦੇ ਹਾਂ ਜੋ ਅਸੀਂ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ, ਜੋ ਕਸਟਮਰ ਪਸੰਦ ਕਰਦਾ, ਸੇਮ ਚੀਜ਼ ਹੀ ਭੇਜਦੇ ਹਾਂ ਜੀ ਅਸੀਂ। ਮੇਰੀ ਪੁਰਾਣੀ ਵੀਡੀਓਜ਼ ਦੇ ਵਿੱਚ ਕਮੈਂਟ ਵੀ ਚੈੱਕ ਕਰ ਸਕਦੇ ਹੋ ਤੁਸੀਂ, ਜਿਨ੍ਹਾਂ ਨੂੰ ਪਾਰਸਲ ਭੇਜੇ ਨੇ, ਰਿਪੀਟ ਆਰਡਰ ਕਰੇ ਨੇ ਸਭ ਨੇ ਦੁਬਾਰਾ।
ਕੰਮ ਆਪਣਾ ਇੱਕ ਨੰਬਰ ਹੈ ਜੀ। ਉਰੇ ਆਉਣਾ ਹੋਵੇ, ਸ਼ੋਪ 'ਤੇ ਵਿਜ਼ਿਟ ਕਰਨਾ ਤਾਂ ਸੰਡੇ ਵਾਲੇ ਦਿਨ ਆਓ, ਸਿਰਫ ਐਤਵਾਰ ਵਾਲੇ ਦਿਨ ਸੇਲ ਲੱਗਦੀ ਹੈ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ। ਉਸ ਤੋਂ ਇਲਾਵਾ ਅਸੀਂ ਉਰੇ ਨਹੀਂ ਹੁੰਦੇ। ਉਸ ਤੋਂ ਇਲਾਵਾ ਮੇਰਾ ਫੇਰੀ ਦਾ ਕੰਮ ਹੈ ਜੀ। ਔਨਲਾਈਨ ਭੇਜਦਾ, ਔਨਲਾਈਨ ਤੁਸੀਂ ਜਦ ਮਰਜ਼ੀ ਮੰਗਾਓ। ਉਰੇ ਆਉਣਾ ਹੋਵੇ ਸਿਰਫ ਸੰਡੇ ਵਾਲੇ ਦਿਨ। ਸੰਡੇ ਵਾਲੇ ਦਿਨ ਆਉਣਾ ਹੋਵੇ ਤਾਂ ਕਾਲ ਕਰਕੇ ਪਹਿਲਾਂ, 2 ਦਿਨ ਪਹਿਲਾਂ ਕਾਲ ਕਰਕੇ ਕਨਫਰਮ ਕਰਕੇ ਫੇਰ ਹੀ ਆਓ ਜੀ, ਕਿਉਂਕਿ ਹਰ ਸੰਡੇ ਨੂੰ ਸਾਡੇ ਕੋਲ ਵੈਰਾਈਟੀ ਖਤਮ, ਚੇਂਜ ਹੋ ਜਾਂਦੀ ਹੈ, ਬਦਲ ਜਾਂਦੀ ਹੈ। ਇਸ ਕਰਕੇ ਇਸ ਹਫਤੇ ਆ ਵੈਰਾਈਟੀ ਹੈਗੀ ਆ, ਇਹ ਸਟੋਕ ਕਲੀਅਰ ਹੋਣਾ, ਅਗਲੇ ਸੰਡੇ ਹੋਰ ਵੈਰਾਈਟੀ ਹੋਊ ਕੋਈ, ਕਿਉਂਕਿ ਸਟੋਕ ਕਲੀਅਰ ਦੀ ਸੇਲ ਹੈ, ਖਤਮ ਕਰ ਰਹੇ ਹਾਂ ਹੁਣ। 700 ਵਾਲੇ, 800 ਵਾਲੇ ਪੀਸ, 900 ਵਾਲੇ ਪੀਸ ਸਭ 400 ਰੁਪਏ ਲਾਏ ਜੀ। ਫੁੱਲ ਹੇਅਰ ਦਾ ਪੀਸ ਹੈ, ਫੁੱਲ ਪਿਓਰ ਦੇ ਵਿੱਚ ਪੀਸ ਹੈ ਜੀ। ਸਿਰਫ 400 ਰੁਪਏ ਦਾ ਪੀਸ ਹੈ। ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ ਜੀ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ। ਘਰ ਬੈਠੇ ਔਨਲਾਈਨ ਤੁਸੀਂ ਮੰਗਵਾ ਸਕਦੇ ਹੋ ਜੀ। ਜਲਦੀ ਦੇ ਨਾਲ ਬੁੱਕ ਕਰ ਲਿਓ। ਬਹੁਤ ਸਾਰੇ ਕਲਰ ਡਿਜ਼ਾਈਨ ਨੇ, ਬਹੁਤ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਹੈ, ਬਹੁਤ ਸ਼ਾਨਦਾਰ ਕੰਬੀਨੇਸ਼ਨ ਹੈ ਜੀ ਕਲਰਾਂ ਦੀ। ਲਾਈਟ ਕਲਰ ਨੇ, ਡਾਰਕ ਕਲਰ ਨੇ, ਸਰਦਾਰੀ ਕਲਰ ਨੇ, ਆਉਣ ਜਾਣ 'ਤੇ ਪਾਉਣ, ਵਿਆਹ ਸ਼ਾਦੀਆਂ 'ਚ ਪਾਉਣ ਵਾਲੇ ਕਲਰ, ਬਹੁਤ ਸ਼ਾਨਦਾਰ ਕਲਰ ਨੇ। ਲੌਂਗ ਪੀਸ ਵੀ ਮਿਲ ਜਾਣਗੇ ਇਸ ਦੇ ਵਿੱਚ। ਆਹ ਹੁਣ ਦਿਖਾ ਰਹੇ ਹਾਂ ਲੌਂਗ ਕੋਟੀਆਂ, ਆਹ ਵਾਲੀਆਂ ਸਾਰੀਆਂ ਲੌਂਗ ਕੋਟੀਆਂ ਦਿਖਾਉਣ ਲੱਗੇ ਜੀ ਹੁਣ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕਲਰ ਨੇ। ਬਸ ਜਲਦੀ ਦੇ ਨਾਲ ਬੁੱਕ ਕਰ ਲਓ ਜੀ, ਸਟੋਕ ਕਲੀਅਰ ਦੀ ਸੇਲ ਹੈ। ਇਹ ਫੁੱਲ ਲੌਂਗ ਪੀਸ ਨਹੀਂ, ਆਲ ਓਵਰ ਪੀਸ ਹੈ, ਫਰੰਟ ਬੈਕ ਸੇਮ ਹੈ। ਬੈਕ ਸਾਈਡ ਪਲੇਨ ਨਹੀਂ ਹੁੰਦੀ ਇਹਨਾਂ ਕੋਟੀਆਂ ਦੀ, ਸੇਮ ਫਰੰਟ ਬੈਕ ਹੈ ਜੀ। ਆਲ ਓਵਰ ਦਾ ਪੀਸ ਹੈ, ਫੁੱਲ ਲੌਂਗ ਪੀਸ ਹੈ। ਜਲਦੀ ਦੇ ਨਾਲ ਬੁੱਕ ਕਰ ਲਓ ਕੋਈ ਵੀ ਪੀਸ ਪਸੰਦ ਹੈ। ਰੇਟ ਰਹੂਗਾ ਸਿਰਫ 400 ਰੁਪਏ ਦਾ ਪੀਸ ਹੈ ਜੀ, ਫੁੱਲ ਪਿਓਰ ਦਾ ਪੀਸ ਹੈ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ, ਸਟੋਕ ਕਲੀਅਰ ਦੀ ਸੇਲ ਹੈ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ, ਡਿਟੇਲ ਨਾਲ ਵੀਡੀਓ ਬਣਾਈ ਹੈ ਕੋਟੀਆਂ ਦੀ। ਇਸ ਤੋਂ ਬਾਅਦ ਦਿਖਾਵਾਂਗੇ ਸ਼ਾਲਾਂ। ਸ਼ਾਲਾਂ ਦੇ ਬਹੁਤ ਸ਼ਾਨਦਾਰ ਕਲਰ ਡਿਜ਼ਾਈਨ ਆਏ ਨੇ, ਨਵੇਂ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ। ਉਹ ਵੀ ਸਟੋਕ ਕਲੀਅਰ ਦੀ ਸੇਲ ਲਾਤੀ ਜੀ ਸਾਰੀ। ਸ਼ਿਪਿੰਗ ਚਾਰਜ ਫ੍ਰੀ ਕਰਤੇ ਜੀ ਬਿਲਕੁਲ, ਕੋਈ ਸ਼ਿਪਿੰਗ ਚਾਰਜ ਨਹੀਂ ਪਊਗਾ। ਜੋ ਪੀਸ ਦਾ ਪ੍ਰਾਈਸ ਹੋਊ ਉਹੀ ਪੇ ਕਰਨਾ ਪਊਗਾ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ, ਲਾਈਟ ਕਲਰ, ਡਾਰਕ ਕਲਰ, ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ। ਫੁੱਲ ਪਿਓਰ ਦੇ ਪੀਸ ਨੇ, ਫੁੱਲ ਪਿਓਰ ਦੇ ਲੌਂਗ ਸ਼ਾਰਟ ਸਾਰੇ ਪੀਸ ਮਿਲ ਜਾਣਗੇ। ਫੁੱਲ ਪਿਓਰ ਦੇ ਵਿੱਚ ਪੀਸ ਨੇ ਸਾਰੇ, ਫੁੱਲ ਹੇਅਰ ਦੇ ਪੀਸ ਨੇ।
ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ। ਇਸ ਤੋਂ ਬਾਅਦ ਦੇ ਵਿੱਚ ਦਿਖਾਵਾਂਗੇ ਜੀ ਸ਼ਾਲ, ਡਬਲ ਸ਼ੇਡ ਵਾਲੇ ਸ਼ਾਲ ਦਿਖਾਵਾਂਗੇ ਇਸ ਤੋਂ ਬਾਅਦ। ਆਹ ਤਾਂ ਫੁੱਲ ਲੌਂਗ ਕੋਟੀਆਂ ਦੇ ਕਲਰ ਨੇ ਸਾਰੇ, ਗਾਜਰੀ colour, light colour, dark colour, full long ਕੋਟੀਆਂ ਨੇ ਵਧੀਆ, ਫੁੱਲ ਪਿਓਰ ਦੇ ਪੀਸ ਹੈ। ਰੇਟ ਹੈਗਾ ਸਿਰਫ 400 ਰੁਪਏ ਦਾ ਪੀਸ ਹੈ ਜੀ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਸ਼ਾਲ ਤੁਹਾਨੂੰ। ਆਹ ਸ਼ਾਲਾਂ ਦੇ ਕਲਰ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਰੰਗ ਨੇ ਸ਼ਾਲਾਂ ਦੇ। Dark colour, light colour, double shade ਵਾਲੇ ਸ਼ਾਲ ਨੇ ਜੀ, ਵਧੀਆ ਸ਼ਾਲ ਨੇ। ਰੇਟ ਹੋਊਗਾ ਜੀ ਸਿਰਫ 300 ਰੁਪਏ ਦਾ ਸ਼ਾਲ ਹੈ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ। ਚਾਹੇ ਤੁਸੀਂ ਇੱਕ ਪੀਸ ਮੰਗਾ ਲਓ ਜੀ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ, ਕੋਈ ਡਿਲੀਵਰੀ ਚਾਰਜਸ ਨਹੀਂ ਪੇ ਕਰਨੇ। ਜੋ ਪੀਸ ਦਾ ਪ੍ਰਾਈਸ ਆ ਉਹੀ ਲੱਗੂਗਾ। ਸਟੋਕ ਕਲੀਅਰ ਦੀ ਸੇਲ ਲਾਈ ਹੈ, 300 ਰੁਪਏ ਦਾ ਪੀਸ ਹੈ, ਫੁੱਲ ਪਿਓਰ ਵਿਸਕੋਸ ਦਾ ਸ਼ਾਲ ਹੈ ਜੀ, ਦੋਹਰੀ ਬੁਣਤੀ ਵਾਲਾ ਡਬਲ ਸ਼ੇਡ ਵਾਲਾ ਸ਼ਾਲ ਹੈ, ਵਧੀਆ ਸ਼ਾਲ ਹੈ। ਫੈਂਸੀ ਸ਼ਾਲ ਵਿਆਹ ਸ਼ਾਦੀਆਂ 'ਚ ਆਉਣ ਜਾਣ ਵਾਲੇ ਲੈਣ ਵਾਲੇ ਸ਼ਾਲ ਨੇ ਜੀ, ਹੁਣ ਫੈਂਸੀ ਸ਼ਾਲ ਨੇ ਸਾਰੇ। ਰੇਟ ਰਹੂਗਾ ਸਿਰਫ 300 ਰੁਪਏ ਦਾ ਪੀਸ, ਸਿਰਫ ਔਰ ਸਿਰਫ 300 ਰੁਪਏ ਦਾ ਪੀਸ ਹੈ ਜੀ, ਡਬਲ ਸ਼ੇਡ ਦੋਹਰੀ ਬੁਣਤੀ ਦਾ। ਆਹ ਦੇਖੋ ਜੀ, ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ ਜੀ, ਜਲਦੀ ਦੇ ਨਾਲ ਬੁੱਕ ਕਰ ਲਿਓ, ਕਲਰ ਖਤਮ ਹੋ ਜਾਣੇ ਆ। ਬਹੁਤ ਸ਼ਾਨਦਾਰ ਕਲਰ ਆਏ ਆ, light colour, dark colour, design ਵੀ ਬਹੁਤ ਸ਼ਾਨਦਾਰ ਆਏ ਨੇ ਜੀ। ਸਿਰਫ 300 ਰੁਪਏ ਦਾ ਪੀਸ ਹੈ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ, ਕੋਈ ਡਿਲੀਵਰੀ ਚਾਰਜਸ ਨਹੀਂ ਲੱਗਣਗੇ। ਜਲਦੀ ਦੇ ਨਾਲ ਮੰਗਾ ਲਓ, ਕੋਈ ਵੀ ਕਲਰ ਪਸੰਦ ਹੈ ਜਲਦੀ ਨਾਲ ਬੁੱਕ ਕਰ ਲਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਆਹ ਦੇਖੋ ਜੀ, ਬਹੁਤ ਸ਼ਾਨਦਾਰ ਕਲਰ ਨੇ, ਡਾਰਕ ਕਲਰ, ਲਾਈਟ ਕਲਰ ਵੀ ਦਿਖਾਵਾਂਗੇ, ਜਰੀ ਵਾਲੇ ਸ਼ਾਲ ਵੀ ਦਿਖਾਵਾਂਗੇ। ਫੈਂਸੀ ਸ਼ਾਲ ਨੇ ਸਾਰੇ, ਵਧੀਆ ਸ਼ਾਲ ਨੇ, ਵਿਆਹ ਸ਼ਾਦੀਆਂ ਵਾਲੇ ਸ਼ਾਲ ਨੇ ਸਾਰੇ। ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਸ਼ਾਨਦਾਰ ਕਲਰ ਨੇ ਜੀ। Black colour, black and golden, ਦੋ ਡਬਲ ਸ਼ੇਡ, ਦੋਹਰੀ ਬੁਣਤੀ ਦਾ, ਦੋਨੇ ਸ਼ੇਡਾਂ ਲੈਣ ਵਾਲਾ ਸ਼ਾਲ ਹੈ ਪੂਰਾ ਪ੍ਰੋਪਰ, ਵਧੀਆ ਫੁੱਲ ਸ਼ਾਲ ਹੈ। ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ, ਬਹੁਤ ਸ਼ਾਨਦਾਰ ਕਲਰ ਨੇ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਸ਼ਾਲ ਹੈ ਜੀ, ਡਿਲੀਵਰੀ ਚਾਰਜਸ ਬਿਲਕੁਲ ਫ੍ਰੀ। ਆਨਲਾਈਨ ਘਰ ਬੈਠੇ ਤੁਸੀਂ ਮੰਗਾ ਸਕਦੇ ਹੋ, ਆਲ ਇੰਡੀਆ 'ਚ ਕਿਤੇ ਵੀ ਘਰ ਬੈਠੇ ਤੁਸੀਂ ਮੰਗਾ ਲਓ ਆਨਲਾਈਨ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੋਊਗਾ ਜੀ। ਇੱਕ ਪੀਸ ਮੰਗਾ ਲਓ, ਦੋ ਮੰਗਾ ਲਓ, ਚਾਰ ਮੰਗਾ ਲਓ, 10 ਮੰਗਾ ਲਓ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ। ਕੋਈ ਵੀ ਪੀਸ ਪਸੰਦ ਹੈ ਜਲਦੀ ਦੇ ਨਾਲ ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ ਜੀ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕਲਰ, ਲਾਈਟ ਕਲਰ ਵੀ ਮਿਲ ਜਾਣਗੇ। ਇਸ ਤੋਂ ਬਾਅਦ ਲਾਈਟ ਕਲਰ ਵੀ ਦਿਖਾਵਾਂਗੇ, ਡਾਰਕ ਕਲਰ ਦਿਖਾ ਰਹੇ ਹਾਂ, ਇਸ ਤੋਂ ਬਾਅਦ ਲਾਈਟ ਕਲਰ ਦਿਖਾਵਾਂਗੇ ਸਾਰੇ, ਲਾਈਟ ਕਲਰ ਵੀ ਹੈਗੇ ਆ।
ਡਬਲ ਸ਼ੇਡ ਦੇ ਸ਼ਾਲ ਨੇ ਜੀ, ਸਾਰੇ ਵਧੀਆ ਸ਼ਾਲ ਨੇ। ਸਟਾਕ ਕਲੀਅਰ ਦੀ ਸੇਲ ਹੈ ਜੀ, ਜਲਦੀ ਦੇ ਨਾਲ ਬੁੱਕ ਕਰ ਲਿਓ ਕੋਈ ਵੀ ਪੀਸ ਪਸੰਦ ਹੈ। ਆਹ ਦੇਖੋ, ਇਸ ਤੋਂ ਬਾਅਦ ਲਾਈਟ ਕਲਰ ਦਿਖਾਣੇ ਆ। ਬਹੁਤ ਸ਼ਾਨਦਾਰ ਰੰਗ ਹੈ, ਲਾਈਟ ਕਲਰ ਹੈ, ਲਾਈਟ ਸ਼ੇਡ, ਲਾਈਟ ਫਰੋਜ਼ੀ ਕਲਰ। ਆਹ ਦੇਖੋ ਵੀਰ, ਦੂਈ ਸ਼ੇਡ ਦੇਖੋ, ਸਰਦਾਰੀ ਰੰਗ ਹੈ, ਬਹੁਤ ਹੀ ਸ਼ਾਨਦਾਰ ਰੰਗ ਹੈ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਆਨਲਾਈਨ, ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ WhatsApp number ਚੱਲ ਰਿਹਾ ਸਾਡਾ, ਡਿਸਕ੍ਰਿਪਸ਼ਨ ਦੇ ਵਿੱਚ ਵੀ WhatsApp number ਦਿੱਤਾ ਹੋਇਆ ਜੀ। ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਹੈ, ਬਹੁਤ ਹੀ ਸ਼ਾਨਦਾਰ ਕਲਰ ਨੇ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ, ਡਿਲੀਵਰੀ ਚਾਰਜਸ ਬਿਲਕੁਲ ਫ੍ਰੀ, 300 ਰੁਪਏ ਦਾ ਪੀਸ ਹੈ ਓਨਲੀ। ਫੈਂਸੀ ਸ਼ਾਲ ਹੈ ਵਧੀਆ, ਡਬਲ ਸ਼ੇਡ ਦਾ ਸ਼ਾਲ ਹੈ, ਵਧੀਆ ਫੈਂਸੀ ਸ਼ਾਲ ਹੈ ਜੀ। ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਵਧੀਆ ਨੇ ਜੀ, ਬਹੁਤ ਸ਼ਾਨਦਾਰ ਕਲਰ ਨੇ। ਦੇਖੋ ਡਾਰਕ ਕਲਰ, ਰੈੱਡ ਕਲਰ ਮਿਲ ਜੂ ਡਬਲ ਸ਼ੇਡ ਵਾਲਾ, ਵਾਈਟ ਕਲਰ ਬਾਰਡਰ ਵਾਲਾ, ਕਲਰ ਸਾਰੇ ਵਧੀਆ ਨੇ ਜੀ। ਡਾਰਕ ਕਲਰ, ਲਾਈਟ ਕਲਰ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ। ਪਿਓਰ ਵਿਸਕੋਸ ਦਾ ਸ਼ਾਲ ਹੈ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਸ਼ਾਲ ਹੈ, ਡਿਲੀਵਰੀ ਚਾਰਜਸ ਫ੍ਰੀ ਹੈ। ਘਰ ਬੈਠੇ ਆਨਲਾਈਨ ਤੁਸੀਂ ਮੰਗਵਾ ਸਕਦੇ ਹੋ ਜੀ। ਕੋਈ ਵੀ ਪੀਸ ਚਾਹੀਦਾ ਜਲਦੀ ਦੇ ਨਾਲ ਬੁੱਕ ਕਰ ਲਓ, ਘਰ ਬੈਠੇ ਆਨਲਾਈਨ ਤੁਸੀਂ ਮੰਗਵਾ ਸਕਦੇ ਹੋ। ਬਹੁਤ ਸੋਹਣੇ ਕਲਰ ਨੇ, ਬਹੁਤ ਸ਼ਾਨਦਾਰ ਕਲਰ ਨੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ, ਕਲਰ ਚੈੱਕ ਕਰੋ, Light colour, light mustard colour ਹੈ, ਲਾਈਟ ਮਸਟਰਡ ਕਲਰ। ਆਹ ਲਓ ਜੀ, ਲਾਈਟ ਮਸਟਰਡ ਕਲਰ, ਗਾਜਰੀ ਕਲਰ, ਸਕਿਨ ਕਲਰ। ਆਹ ਲਓ ਜੀ, ਗੋਲਡਨ ਕਲਰ ਹੈ, ਬਹੁਤ ਸ਼ਾਨਦਾਰ ਕਲਰ ਹੈ, ਬਰੀਕ ਪ੍ਰਿੰਟ ਹੈ ਜੀ, ਬਹੁਤ ਸ਼ਾਨਦਾਰ ਪ੍ਰਿੰਟ ਨੇ, ਸਰਦਾਰੀ ਰੰਗ। ਲਓ ਜੀ, ਚੈੱਕ ਕਰੋ ਕਲਰ, ਬਰੀਕ ਬਰੀਕ ਪ੍ਰਿੰਟਾਂ ਦੇ ਵਿੱਚ ਬਹੁਤ ਸ਼ਾਨਦਾਰ ਕਲਰ ਨੇ, ਡਬਲ ਸ਼ੇਡ, ਦੋਨੇ ਸ਼ੇਡਾਂ ਬਹੁਤ ਸ਼ਾਨਦਾਰ ਨੇ। ਜਰੀ ਵਾਲੇ ਸ਼ਾਲ ਨੇ ਜੀ, ਵਧੀਆ ਸ਼ਾਲ ਹੈ ਇਹ, ਲਾਈਟ ਕਲਰ ਵਾਲੇ ਆ ਸਾਰੇ, ਜਰੀ ਵਾਲੇ ਸ਼ਾਲ ਨੇ, ਵਧੀਆ ਫੈਂਸੀ ਸ਼ਾਲ ਨੇ, ਬਹੁਤ ਵਧੀਆ ਫੈਂਸੀ ਸ਼ਾਲ ਹੈ ਇਹ।
ਰੈੱਡ ਕਲਰ ਹੈ, ਨਾਭੀ ਸ਼ੇਡ, ਡਬਲ ਸ਼ੇਡ ਦੇ ਵਿੱਚ। ਲਾਈਟ ਗ੍ਰੇ ਕਲਰ, ਲਓ ਜੀ ਚੈੱਕ ਕਰੋ, ਕਲਰ ਬਹੁਤ ਸ਼ਾਨਦਾਰ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਵੀਡੀਓ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਬਹੁਤ ਸ਼ਾਨਦਾਰ ਕਲਰ ਨੇ, ਲਾਈਟ ਕਲਰ, ਡਾਰਕ ਕਲਰ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰ ਦਿਓ। ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਉਰੇ ਆਉਣਾ ਹੋਵੇ, ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਸੰਡੇ ਵਾਲੇ ਦਿਨ, ਸੰਡੇ ਤੋਂ ਇਲਾਵਾ ਨਹੀਂ ਅਸੀਂ ਉਰੇ ਹੁੰਦੇ ਹੈਗੇ। ਘਰ ਬੈਠੇ ਆਨਲਾਈਨ ਤੁਸੀਂ ਜਦ ਮਰਜ਼ੀ ਮੰਗਵਾ ਸਕਦੇ ਹੋ ਜੀ। ਆਹ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਚੈੱਕ ਕਰੋ। ਠੀਕ ਹੈ ਜੀ, ਧੰਨਵਾਦ ਸਾਰੀ ਆਡੀਅੰਸ ਦਾ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ।